ਆਪਾਂ ਦੇਖ ਰਹੇ ਹਾਂ ਕਿ ਆਪਣੀ ਪੰਜਾਬੀ ਦੀ ਜਿਹੜੀ ਸੱਭਿਆਚਾਰ, ਜਿਹੜੇ ਪੁਰਾਣੇ ਵਿਰਸੇ ਸੀਗੇ, ਉਹ ਲੋਕ ਭੁੱਲਦੇ ਜਾ ਰਹੇ ਆ। ਉਹਦੇ ਵਿੱਚ ਉਹਨਾਂ ਵਿਰਸਿਆਂ ਨੂੰ ਲੋਕਾਂ ਨਾਲ ਜੋੜਨ ਦੇ ਲਈ ਔਰ ਉਹੀ ਚੀਜ਼ਾਂ ਕ੍ਰੀਏਸ਼ਨਸ ਕਰਨ ਦੇ ਲਈ ਸਾਡੇ ਨਾਲ ਨੇ ਵੀਰ ਨੈਬ ਸਿੰਘ ਜੀ, ਜਿਨ੍ਹਾਂ ਨੇ ਬੂਟਾ ਲਾਇਆ। ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਜਦੋਂ ਕਿ ਆਪਾਂ ਦੇਖ ਰਹੇ ਹਾਂ ਕਿ ਆਪਣੀ ਪੰਜਾਬੀ ਦੀ ਜਿਹੜੀ ਸੱਭਿਆਚਾਰ, ਜਿਹੜੇ ਪੁਰਾਣੇ ਵਿਰਸੇ ਸੀਗੇ, ਉਹ ਲੋਕ ਭੁੱਲਦੇ ਜਾ ਰਹੇ ਆ। ਉਹਦੇ ਵਿੱਚ ਉਹਨਾਂ ਵਿਰਸਿਆਂ ਨੂੰ ਲੋਕਾਂ ਨਾਲ ਜੋੜਨ ਦੇ ਲਈ ਔਰ ਉਹੀ ਚੀਜ਼ਾਂ ਕ੍ਰੀਏਸ਼ਨਸ ਕਰਨ ਦੇ ਲਈ ਸਾਡੇ ਨਾਲ ਨੇ ਵੀਰ ਨੈਬ ਸਿੰਘ ਜੀ, ਜਿਨ੍ਹਾਂ ਨੇ ਬੂਟਾ ਲਾਇਆ ਔਰ ਗੱਲ ਕਰ ਰਹੇ ਉਹਨਾਂ ਦੇ ਨਾਲ। ਵੀਰ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਪੰਜਾਬ ਪਲੱਸ, ਜੋ ਸਾਡੇ ਅੱਜ ਨਗਰ ਵਿਖੇ ਆਪਣੇ ਘਰੇ ਪਹੁੰਚੇ, ਇਹਨਾਂ ਨੂੰ ਜੀ ਆਇਆਂ ਆਖਦੇ ਹਾਂ। ਬਹੁਤ ਖੁਸ਼ੀ ਹੋਈ ਹੈ ਮਿਲ ਕੇ।
ਨੈਬ ਜੀ, ਕੀ ਕਹਿਣਾ ਚਾਹੋਗੇ ਕਿ ਜਿਸ ਤਰੀਕੇ ਦੇ ਨਾਲ ਇਹ ਬੂਟਾ ਲੱਗਿਆ, ਪਹਿਲਾਂ ਤਾਂ ਸ਼ੌਂਕ ਸੀਗਾ ਤੁਹਾਨੂੰ ਪੁਰਾਣੀਆਂ ਚੀਜ਼ਾਂ ਦਾ ਔਰ ਪੁਰਾਣੇ ਵਿਰਸੇ ਦਾ, ਲੇਕਿਨ ਉਹ ਸ਼ੌਂਕ ਨੂੰ ਤੁਸੀਂ ਕਨਵਰਟ ਕਰਕੇ ਲੋਕਾਂ ਨੂੰ ਵੀ ਉਹ ਚੀਜ਼ਾਂ ਜਿਹੜੀਆਂ ਪਰੋਸਣ ਲੱਗ ਗਏ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸੋਚਿਆ, ਮੈਂ ਕਿਹਾ ਵੀ ਲੋਕ ਨਾ ਇਸ ਤਰ੍ਹਾਂ ਲੋਕੇਸ਼ਨਾਂ ਬਣਾਈਆਂ ਪਿੰਡਾਂ 'ਚ, ਘਰਾਂ, ਖੇਤਾਂ 'ਚ ਰੱਖੀ ਬੈਠੇ ਹਨ। ਮੇਰਾ ਮਨ ਇਹ ਬਣਿਆ ਮੈਂ ਸਕੂਲਾਂ ਕਾਲਜਾਂ 'ਚ ਦਿਖਾਵਾਂ ਉਹਨਾਂ ਬੱਚਿਆਂ ਨੂੰ, ਛੋਟਿਆਂ ਨੂੰ, ਜਿਨ੍ਹਾਂ ਨੇ ਵਿਰਾਸਤ ਜਿਹੜੀ ਜਮਾਂ ਨਹੀਂ ਵੇਖੀ ਹੈ ਨਾ। ਇਸ ਕਰਕੇ ਮੈਂ ਇਹ ਜਿਹੜਾ ਪ੍ਰੋਗਰਾਮ ਸਕੂਲਾਂ ਕਾਲਜਾਂ 'ਚ ਅਤੇ ਵਿਆਹਾਂ ਸ਼ਾਦੀ ਨਾਨਕਾ ਮੇਲ ਗੱਡਾ ਲਾਉਂਦੇ ਆ ਜਾਂ ਟਰੈਕਟਰ, ਆਪਣੇ ਕੋਲ ਇੱਕ 1926 ਮਾਡਲ ਗੱਡੀ ਹੈ, ਟਿੰਡਾਂ ਵਾਲਾ ਖੂਹ ਵੀ ਹੈ, ਨਾਲ ਆਪਣੇ ਕੋਲ ਪੁਰਾਣਾ ਵਿਰਸਾ ਸਾਰਾ A to Z, ਜਿੱਥੇ ਵੀ ਆਪਾਂ ਕੋਈ ਵੀ ਗੁਰਮੁਖ ਪਿਆਰਾ ਕੋਈ ਬੁੱਕ ਕਰਦਾ, ਆਪਾਂ ਉਹ ਪੈਲਸਾਂ, ਸਕੂਲਾਂ, ਕਾਲਜ, ਮੇਲਿਆਂ 'ਚ, ਬਰਸੀਆਂ 'ਤੇ ਮੈਂ ਉਹ ਲਾਉਂਦਾ ਮੈਂ।
ਵੀਰ ਜੀ, ਕੀ ਕਹਿਣਾ ਚਾਹੋਗੇ ਕਿ ਉਹਨਾਂ ਨਾਲ ਜਦੋਂ ਤੁਸੀਂ ਜਾਂਦੇ ਹੋ, ਕਿਤੇ ਲਾਉਂਦੇ ਹੋ ਤਾਂ ਐਪਰੀਸ਼ੀਏਸ਼ਨ ਬੜੀ ਮਿਲਦੀ ਆ, ਬਹੁਤ ਲੋਕ ਐਪਰੀਸ਼ੀਏਟ ਕਰਦੇ ਆ, ਖਾਸ ਕਰਕੇ NRI ਵੀਰ ਜਿਹੜੇ ਹੁੰਦੇ ਆ, ਉਹ ਤਾਂ ਮਤਲਬ ਦੀਵਾਨੇ ਹੋ ਜਾਂਦੇ ਆ। ਉਹ ਤਾਂ ਕਹਿੰਦੇ ਵੀ ਆ ਬਾਈ ਨੈਬੇ, ਇਹ ਤਾਂ ਬਾਹਲਾ ਨਜ਼ਾਰਾ ਲਿਆਤਾ।
ਹਾਂਜੀ, ਜਿਵੇਂ ਕੱਲ੍ਹ ਹੀ ਮੈਂ ਬਠਿੰਡੇ ਲਾ ਗਿਆ ਸੀ ਫੰਕਸ਼ਨ, ਉੱਥੇ ਬਾਹਰਲੇ ਗੁਰਮੁਖ ਪਿਆਰੇ ਆਏ ਸੀ, ਉਹਨਾਂ ਨੇ ਇੰਨਾ ਚਾਅ ਕੀਤਾ ਵੀ ਅਸੀਂ ਪਹਿਲੀ ਵਾਰ ਆਹ ਗੱਡਾ ਦੇਖਿਆ, ਪਹਿਲੀ ਵਾਰੀ ਗੱਡੇ 'ਤੇ ਚੜ੍ਹੇ ਆ। ਯਾਨੀ ਕਿ ਲੋਕ ਬਹੁਤ ਉਤਸ਼ਾਹ ਕਰਦੇ ਸੀ, ਪੁਰਾਣੀ ਚੀਜ਼ ਨੂੰ ਬਹੁਤ ਜਿਹੜੇ ਸੰਗਤ ਆ ਉਹ ਲਾਈਕ ਕਰਨ ਲੱਗ ਗਈ ਹੈ। ਰਸਤੇ ਦੇ ਵਿੱਚ ਤਾਂ ਜਾਂਦੇ ਤੁਰੇ ਆਉਂਦੇ ਰੋਕਦੇ ਆ, ਫੋਟੋ ਕਰਾਉਂਦੇ ਆ, ਬਹੁਤ ਜਾਣੀ ਪਸੰਦ ਕਰਦੇ ਇਸ ਚੀਜ਼ ਨੂੰ, ਚਾਅ ਹੁੰਦਾ ਇਸ ਚੀਜ਼ ਦਾ, ਮਨ ਨੂੰ ਵੀ ਖੁਸ਼ੀ ਹੁੰਦੀ ਆ, ਲੋਕ ਪੁਰਾਣੀ ਚੀਜ਼ ਨਾਲ ਜੁੜ ਰਹੇ ਆ।
ਵੀਰ ਜੀ, ਅੱਜ ਜਦੋਂ ਕਿ ਲੋਕ ਮਹਿੰਗੀਆਂ ਮਹਿੰਗੀਆਂ ਗੱਡੀਆਂ ਲਿਜਾਣੀਆਂ ਚਾਹੁੰਦੇ ਆ ਵਿਆਹਾਂ ਦੇ ਵਿੱਚ, ਤੇ ਅਸੀਂ ਦੇਖ ਸਕਦੇ ਕਿ ਬੜੀ ਪਿਆਰੀ ਗੱਡੀ ਜਿਹੜੀ ਤੁਸੀਂ ਬਣਾਈ ਆ, ਕੀ ਕਹਿਣਾ ਚਾਹੋਗੇ ਕਿ ਇਹਦੇ 'ਚ ਕਮਰਸ਼ੀਅਲਾਈਜੇਸ਼ਨ ਵੀ ਘੱਟ ਕੀਤੀ ਆ, ਬਹੁਤ ਹੀ ਸਾਰਾ ਪੈਕੇਜ ਹੀ ਹੁੰਦਾ ਆਸਾਨ, ਇਹ ਟਰੈਕਟਰ ਸਾਰਾ ਤੁਹਾਡਾ ਵਿਰਾਸਤ ਦਾ ਜਿਹੜਾ ਸਮਾਨ ਹੈਗਾ ਤੇ ਉਹ ਵੀ ਬਹੁਤ ਹੀ ਰੀਜ਼ਨੇਬਲ ਰੇਟਾਂ ਤੇ ਵੀ ਆਪਾਂ ਇੱਕ ਲੋਕਾਂ ਨੂੰ ਨਾਲ ਜੋੜਨਾ, ਇਹ ਨਹੀਂ ਹੈ ਵੀ ਕੋਈ ਬਹੁਤ ਮੋਟੀ ਮਾਇਆ ਕਮਾਉਣੀ ਉਹ ਤੋਂ।
ਹਾਂਜੀ, ਇਹ ਇਸ ਤਰ੍ਹਾਂ ਹੁੰਦਾ ਜੀ, ਮੰਨ ਲਓ ਜਿਵੇਂ ਗੱਡਾ ਹੋਇਆ ਨਾਨਕਾ ਮੇਲ, ਪੁਰਾਣਾ ਵਿਰਸਾ ਯਾਦ ਕਰਦੇ ਆਪਾਂ ਹੈ ਨਾ, ਨਾਲ ਮੈਂ ਇਹਦੇ ਨਾਲ ਖੂੰਡੇ, ਚਾਦਰੇ, ਸਾਰਾ ਕੁਛ ਪੁਰਾਣਾ ਵਿਰਸਾ ਉਵੇਂ ਝੋਲੇ, ਪੱਖੀਆਂ ਵਗੈਰਾ ਅਤੇ ਚਾਦਰਿਆਂ 'ਤੇ ਮੋਰਨੀਆਂ ਵੀ ਪਵਾਈਆਂ। ਜਿਹੜੀ ਚੀਜ਼ ਦੀ ਲੋੜ ਹੈ ਵੀ ਹਾਂ ਪਾਓ ਤੁਸੀਂ ਇਹ ਪੁਰਾਣੇ ਸੱਭਿਆਚਾਰ ਦੇ ਵਿੱਚ ਆਓ। ਜਾਂ ਗੱਡੀ ਹੈ ਇਹ ਪੁਰਾਣੀ, ਜਿਵੇਂ ਐਂਟਰੀ ਮਾਰਨੀ ਹੈ ਬੱਚਿਆਂ ਵਿਆਹ ਸ਼ਾਦੀਆਂ ਵਾਸਤੇ ਵੀ ਇਹ ਵੱਖਰਾ ਜਿਹਾ ਇਹ ਹੈਗਾ ਲੁੱਕ ਜਿਹਾ ਵੀ ਜੇ ਲੋਕ ਜੇ ਇਸ ਤਰ੍ਹਾਂ ਬੁੱਕ ਕਰਾਉਂਦੇ ਉਹ ਦੇਖਦੇ ਆ, ਬਹੁਤ ਖੁਸ਼ੀ ਹੁੰਦੀ ਉਹਨਾਂ ਨੂੰ, ਕਿਉਂਕਿ ਉਹਦੇ ਉੱਤੇ ਐਂਟਰੀ ਉੱਪਰ ਖੜ੍ਹ ਕੇ ਮਾਰਦੇ ਆ, ਪੁਰਾਣੀ ਲੁੱਕ ਜਿਹੀ ਬਣੀ ਆ, ਬਹੁਤ ਲੋਕ ਪਸੰਦ ਕਰਦੇ ਇਸ ਚੀਜ਼ ਨੂੰ।
ਵੀਰ ਜੀ, ਤੁਸੀਂ ਇਹ ਬੂਟਾ ਲਾਇਆ ਔਰ ਗਗਨ ਨੇ ਉਹਨੂੰ ਨਵਾਂ ਕ੍ਰੀਏਸ਼ਨ ਦੇ ਦਿੱਤੀ, ਕਿਉਂਕਿ ਆਪਾਂ ਜਿੱਦਾਂ ਮਰਜ਼ੀ ਕਹੀ ਜਾਈਏ ਪਰ ਜਿਹੜੇ ਨਈ ਜਨਰੇਸ਼ਨ ਹੈ ਯੰਗ, ਉਹ ਟੇਸਟਾਂ ਨੂੰ ਦੇਖਦੀ ਆ ਬੱਚਿਆਂ ਦੇ, ਔਰ ਉਹਨੇ ਗਗਨ ਨੇ ਇਸ ਬੂਟੇ ਨੂੰ ਹੋਰ ਸ਼ਾਨਦਾਰ ਪੇੜ ਦਾ ਰੂਪ ਧਾਰਨ ਕਰਾਉਣ ਦੇ ਲਈ ਇੰਸਟਾ ਤੋਂ, ਬਾਹਰਲੇ ਮੁਲਕਾਂ 'ਚੋਂ ਨਵੀਆਂ ਨਵੀਆਂ ਕ੍ਰੀਏਸ਼ਨਾਂ ਤੋਂ ਉਹਨੇ ਹੋਰ ਚੀਜ਼ਾਂ ਨਾਲ ਅਟੈਚ ਕਰਕੇ ਤਾਂ ਪਿਓ ਦੇ ਨਾਮ ਨੂੰ ਹੋਰ ਉੱਚਾ ਕੀਤਾ, ਔਰ ਤੁਹਾਡੇ ਨਾਲ ਹੀ ਉਹ ਵੀ ਬਾਹਰ ਜਾ ਸਕਦਾ ਸੀਗਾ ਪਰ ਉਹਨੇ ਤੁਹਾਡੇ ਨਾਲ ਹੀ ਅਟੈਚ ਹੋ ਕੇ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ।
ਹਾਂਜੀ, ਉਹ ਇਸੇ ਕਰਕੇ ਮੇਰੇ ਨਾਲ ਉਹਨੂੰ ਵੀ ਬਹੁਤ ਇਸ ਚੀਜ਼ ਦਾ ਸ਼ੌਂਕ ਪੈ ਗਿਆ। ਉਹ ਬਾਹਰੋਂ ਛੱਡ ਕੇ ਇੱਥੇ ਇੰਡੀਆ ਆ ਗਿਆ, ਮੇਰੇ ਨਾਲ ਸਾਥ ਦਿੰਦਾ ਪੂਰਾ। ਹੁਣ ਪ੍ਰੋਗਰਾਮ ਬੁੱਕ ਕਰਦਾ, ਸਾਰਾ ਕੁਛ ਉਹਨੇ ਕਰਨਾ ਹੁੰਦਾ, ਲੋਕੇਸ਼ਨ ਵਗੈਰਾ ਕੋਈ ਵੀ ਚੀਜ਼ ਹੈ ਸਾਰਾ ਉਹਦੇ ਨਾਲ। ਉਹ ਮੈਂ ਕਿਹਾ ਵੀ ਤੁਸੀਂ ਇਹਦਾ ਅਟੈਚ ਕਰ ਲਓ, ਮੈਂ ਕਿਉਂ ਪ੍ਰੋਗਰਾਮ ਦੇ ਵਿੱਚ ਬਿਜੀ ਹੁੰਦਾ ਅਤੇ ਉਹ ਸਾਰਾ ਕੁਛ ਉਹੀ ਬੁੱਕ ਕਰਦਾ, ਪੂਰਾ ਸਾਥ ਦਿੰਦਾ ਮੇਰਾ ਬੱਚਾ। ਇਸ ਤਰ੍ਹਾਂ ਉਹਨੂੰ ਸ਼ੌਂਕ ਪੈ ਗਿਆ। ਮੈਨੂੰ ਆਸ ਹੈ ਵੀ ਜਿਹੜੀ ਮੇਰੀ ਜਾਣ ਤੋਂ ਬਾਅਦ ਜਿਹੜੀ ਮੇਰੀ ਵਿਰਾਸਤ ਸਾਂਭ ਕੇ ਰੱਖੂਗਾ।
ਦਰਸ਼ਕੋ, ਫੋਨ ਨੰਬਰ ਨੀਚੇ ਚੱਲ ਰਹੇ ਨੇ ਵੀਰ ਜੀ ਦੇ, ਤੁਸੀਂ ਵੀਰ ਜੀ ਨੂੰ, ਨੈਬ ਸਿੰਘ ਜੀ ਨੂੰ ਜਾਂ ਗਗਨ ਜੀ ਨੂੰ, ਦੋਨਾਂ ਨਾਲ ਕੰਟੈਕਟ ਕਰ ਸਕਦੇ ਹੋ, ਕਦੋਂ ਮਰਜ਼ੀ ਬੁੱਕ ਕਰਾ ਸਕਦੇ ਹੋ। ਪਹਿਲਾਂ ਬੁਕਿੰਗ ਕਰਾਉਣੀ ਪਊਗੀ ਕਿਉਂਕਿ ਬੁਕਿੰਗ ਆ ਜਿਹੜੀ ਸਕੂਲ ਕਾਲਜਾਂ ਵਾਲੇ ਹੁਣ ਆਪਾਂ ਦੇਖ ਸਕਦੇ ਹਾਂ ਕਿ ਅਗਾਂਹ ਰਿਜ਼ਲਟਸ ਆਉਣੇ ਆ, ਰਿਜ਼ਲਟ ਵਾਲੇ ਦਿਨ ਵੀ ਤੁਸੀਂ ਕਰ ਸਕਦੇ ਹੋ, ਆਪਣੇ ਰਿਜ਼ਲਟਾਂ ਦੇ ਵਾਲੇ ਦਿਨ ਵੀ ਇਹ ਸੱਭਿਆਚਾਰ ਦੇ ਨਾਲ ਨਾਲ ਬੱਚੇ ਜੁੜਨ, ਕਿਉਂਕਿ ਰਿਜ਼ਲਟ ਵਾਲੇ ਦਿਨ ਵੀ ਇੱਕ ਇਵੈਂਟ ਫੁੱਲ ਹੀ ਕੰਮ ਹੁੰਦਾ। ਤੇ ਵੀਰ ਜੀ, ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਅੱਜ ਤੁਸੀਂ ਲੰਗੇਆਣਾ ਨਵਾਂ ਪਹੁੰਚੇ, ਤੁਹਾਡਾ ਜੀ ਆਇਆਂ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਦਰਸ਼ਕੋ, ਇਹ ਪਿੰਡ ਲੰਗੇਆਣਾ ਨਵਾਂ ਬਾਘਾ ਪੁਰਾਣਾ ਦੇ ਕੋਲ ਹੈਗਾ ਔਰ ਮੁੱਦਕੀ ਦੇ ਬਾਘਾ ਪੁਰਾਣਾ ਦੇ ਵਿਚਾਲੇ ਆ, ਮੋਗਾ ਡਿਸਟ੍ਰਿਕਟ ਦਾ ਇਹ ਪਿੰਡ ਹੈ। ਤੁਸੀਂ ਆਨਲਾਈਨ ਵੀ ਗੱਲਬਾਤ ਕਰ ਸਕਦੇ ਹੋ, ਫੋਰਨ ਦੇ ਵਿੱਚ ਵੀ ਤੁਹਾਡੇ ਮਾਈਂਡ ਆ, ਵੀਡੀਓਗ੍ਰਾਫੀ ਤੇ ਵੀ ਗੱਲ ਕਰ ਸਕਦੇ ਹੋ ਤੁਸੀਂ। ਤੇ ਵੀਰ ਜੀ, ਤੁਹਾਡਾ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਓਕੇ, ਬਹੁਤ ਬਹੁਤ ਤੁਹਾਡਾ ਜੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।